ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਪੰਜਵਾ। ਪੰਚ ਸਿੰਘ ਰਾਖੇ ਪ੍ਰਭ ਮਾਰ, ਦਸ ਬਿਗਿਆੜੀ ਲਈ ਨਿਵਾਰ। ਇਹ ਦਸ ਪੋਲਾ ਬੋਲਣਾ, ਬਿਗਿਆੜੀ ਉਚਾਰਨ ਕਰਨਾ। ਆਮ ਪਾਠੀ ਸਿੰਘ ਬੱਬੇ ਦੀ ਸਿਹਾਰੀ ਨੂੰ ਛੱਡ ਜਾਂਦੇ ਨੇ, ਬਘਿਆੜੀ ਕਹਿ ਜਾਂਦੇ ਨੇ। ਬੱਬੇ ਦੇ ਵੀ ਸਿਹਾਰੀ ਹੈ, ਘੱਗੇ ਦੇ ਵੀ ਸਿਹਾਰੀ ਹੈ। ਬਿਗਿਆੜੀ ਨਹੀਂ, ਬਿਗਿਆੜੀ। ਦਸ ਬਿਗਿਆੜੀ ਲਈ ਨਿਵਾਰ। ਤੀਨ ਆਵਰਤ ਕੀ ਚੂਕੀ ਘੇਰ। ਇਸ ਨੂੰ ਆਵਰਤ ਉਚਾਰਨ ਕਰਨਾ, ਆਵਰਤ ਨਹੀਂ ਕਹਿਣਾ। ਤੀਨ ਆਵਰਤ ਕੀ, ਇੱਥੇ ਵਿਸਰਾਮ ਹੈ। ਚੂਕੀ ਘੇਰ। ਸਾਧ ਸੰਗ ਚੂਕੇ ਭੈ ਫੇਰ, ਸਿਮਰ ਸਿਮਰ ਜੀਵਾ ਗੋਵਿੰਦ। ਕਰ ਕਿਰਪਾ ਰਾਖਿਓ ਦਾਸ ਆਪਣਾ, ਸਦਾ ਸਦਾ ਸਾਚਾ ਬਖਸ਼ਿੰਦ। ਰਹਾਉ। ਦਾਜ ਗਏ ਤ੍ਰਿਣ ਪਾਪ ਸੁਮੇਰ। ਦਾਜ ਗਏ ਤ੍ਰਿਣ, ਇੱਥੇ ਵਿਸਰਾਮ। ਪਾਪ ਸੁਮੇਰ ਇਕੱਠਾ ਹੀ ਬੋਲਣਾ ਹੈ। ਜਪ ਜਪ ਨਾਮ ਪੂਜੇ ਪ੍ਰਭ ਪੈਰ, ਅਨੰਦ ਰੂਪ ਪ੍ਰਗਟਿਓ ਸਭ ਥਾਨ। ਪ੍ਰੇਮ ਭਗਤ ਜੋਰੀ ਸੁਖ ਮਾਨ। ਸਾਗਰ ਤਰਿਓ ਬਾਛਰ ਖੋਜ, ਖੇਦ ਨ ਪਾਇਓ ਨਹਿ ਫੁਨ ਰੋਜ। ਸਿੰਧ ਸਮਾਇਓ ਘਟ ਕੇ ਮਾਹੇ, ਕਰਨ ਹਾਰ ਕਉ ਕਿਛ ਅਚਰਜ ਨਾਹੀ। ਜੋ ਛੂਟੋ ਤੋ ਜਾਇ ਪਿਆਲ, ਜੋ ਕਾਢਿਓ ਜੋ ਕਾਢਿਓ ਤੋ ਨਦਰ ਨਿਹਾਲ। ਪਾਪ ਪੁੰਨ ਹਮਰੈ ਵਸ ਨਾਹੀ, ਰਸਕ ਰਸਕ ਨਾਨਕ ਗੁਣ ਗਾਹੀ।
ਰਾਮ ਕਲੀ ਮਹੱਲਾ ਪੰਜਵਾ। ਨਾ ਤਨ ਤੇਰਾ ਨਾ ਮਨ ਤੋਹਿ।
ਹਾਂਜੀ, ਨਾਤਨ ਨਾਮਨ ਇਸ ਤਰ੍ਹਾਂ ਨਹੀਂ ਕਹਿਣਾ। ਨਾ ਤਨ ਤੇਰਾ ਨਾ ਮਨ ਤੋਹਿ।
ਮਾਇਆ ਮੋਹ ਵਿਆਪ ਮਾਇਆ ਮੋਹ ਵਿਆਪਿਆ ਤੋਹਿ।
ਕੁਦਮ ਕਰੈ ਗਾਡਰ ਜਿਉ ਛੇਲ।
ਕੁੱਦਮ ਥੋੜਾ ਜਿਹਾ ਕਸ ਕੇ, ਕੁੱਦਮ ਕਰੈ ਗਾਡਰ ਜਿਉ ਛੇਲ।
ਕੁਦਮ ਕਰੈ ਗਾਡਰ ਜਿਉ ਛੇਲ। ਅਚਿੰਤ ਜਾਲ ਕਾਲ।
ਹਾਂਜੀ, ਕਾਲ ਪਦ ਤੇ ਵਿਸਰਾਮ ਲਾਉਣਾ ਹੈ। ਅਚਿੰਤ ਜਾਲ ਕਾਲ ਚੱਕਰ ਪੇਲ।
ਅਚਿੰਤ ਜਾਲ ਕਾਲ ਚੱਕਰ ਪੇਲ। ਹਰ ਚਰਨ ਕਮਲ ਸਰਣਾਏ ਮਨਾ। RAM ਨਾਮ ਜਾਪ ਸੰਗ ਸਹਾਈ। ਗੁਰਮੁਖ ਪਾਵਹਿ ਸਾਚ ਤਨਾ। ਰਹਾਉ। ਊਨੇ ਕਾਜ ਨਾ ਹੋਵਤ ਪੂਰੇ।
ਊਨੇ ਕਾਜ ਨ ਹੋਵਤ ਪੂਰੇ।
ਕਾਮ ਕ੍ਰੋਧ ਮਦ ਸਦ ਹੀ ਝੂਰੇ। ਕਰੈ ਵਿਕਾਰ ਜੀਅਰੇ ਕੈ ਤਾਈ। ਗਾਫਲ ਸੰਗ ਨ ਤਸੁਆ ਜਾਈ।
ਗਾਫਲ ਸੰਗ, ਇੱਥੇ ਵਿਸਰਾਮ, ਨ ਤਸੁਆ ਜਾਈ।
ਧਰਤ ਧੋਹ ਅਨਿਕ ਛਲ ਜਾਣੈ। ਕੌਡੀ ਕੌਡੀ ਕੋ ਖਾਕ ਸਿਰ ਛਾਨੈ। ਜਿਨ ਦੀਆ ਤਿਸੈ ਨ ਚੇਤੈ ਮੂਲ। ਮਿਥਿਆ ਲੋਭ ਨ ਉਤਰੈ ਸੂਲ। ਪਾਰ ਬ੍ਰਹਮ ਜਬ ਭਏ ਦਇਆਲ। ਇਹ ਮਨ ਹੋਆ ਸਾਦਰਵਾਲ। ਹਸਤ ਕਮਲ ਲੜ ਲੀਨੋ ਲਾਇ। ਨਾਨਕ ਸਾਚੈ ਸਾਚ ਸਮਾਇ।
ਰਾਮ ਕਲੀ ਮਹੱਲਾ ਪੰਜਵਾ। ਰਾਜਾ ਰਾਮ ਕੀ ਸਰਣਾਏ, ਨਿਰਭਉ ਭਏ ਗੋਬਿੰਦ ਗੁਣ ਗਾਵਤ।
ਨਿਰਭਉ ਭਏ ਗੋਬਿੰਦ ਗੁਣ ਗਾਵਤ।
ਨਿਰਭਉ ਭਏ ਗੋਬਿੰਦ ਗੁਣ ਗਾਵਤ, ਸਾਧ ਸੰਗ ਦੁਖ ਜਾਏ। ਰਹਾਉ। ਜਾ ਕੈ ਰਾਮ ਬਸੈ ਮਨ ਮਾਹੀ, ਸੋ ਜਨ ਦੁੱਤਰ ਪੇਖਤ ਨਾਹੀ। ਸਗਲੇ ਕਾਜ ਸਵਾਰੇ ਆਪਣੇ, ਹਰ ਹਰ ਨਾਮ ਰਸਨ ਨਿਤ ਜਪਨੇ। ਜਿਸ ਕੈ ਮਸਤਕ ਹਾਥ ਗੁਰ ਧਰੈ, ਸੋ ਦਾਸ ਆਦੇਸਾ ਕਾਹੇ ਕਰੈ। ਜਨਮ ਮਰਨ ਕੀ ਚੂਕੀ ਕਾਣ, ਪੂਰੇ ਗੁਰ ਉਪਰ ਕੁਰਬਾਨ।
ਹਾਂਜੀ, ਪੂਰੇ ਪਾਠ ਮੁੱਖ ਪਾਠ ਹੈ ਲਾਂ ਦੇ ਨਾਲ, ਪੂਰੇ ਗੁਰ ਉੱਪਰ ਕੁਰਬਾਨ।
ਗੁਰ ਪਰਮੇਸ਼ਰ ਭੇਟ ਨਿਹਾਲ, ਸੋ ਦਰਸ਼ਨ ਪਾਏ ਜਿਸ ਹੋਏ ਦਇਆਲ। ਪਾਰ ਬ੍ਰਹਮ ਜਿਸ ਕਿਰਪਾ ਕਰੈ, ਸਾਧ ਸੰਗ ਸੋ ਭਵ ਜਲ ਤਰੈ। ਅੰਮ੍ਰਿਤ ਪੀਵਹੁ
ਅੰਮ੍ਰਿਤ ਪੀਵਹੁ।
ਅੰਮ੍ਰਿਤ ਪੀਵਹੁ ਸਾਧ ਪਿਆਰੇ, ਮੁਖ ਊਜਲ ਸਾਚੈ ਦਰਬਾਰੇ। ਆਨੰਦ ਕਰਹੁ ਤਜ ਸਗਲ ਵਿਕਾਰ, ਨਾਨਕ ਹਰ ਜਪ ਉਤਰਹੁ ਪਾਰ।
ਰਾਮ ਕਲੀ ਮਹੱਲਾ ਪੰਜਵਾ। ਈਂਧਨ ਤੇ ਬੈਸੰਤਰ ਭਾਗੈ, ਮਾਟੀ ਕਉ ਜਲ ਦਹਿ ਦਿਸ ਤਿਆਗੈ।
ਮਾਟੀ ਕਉ ਇਥੇ ਵਿਸਰਾਮ, ਜਲ ਦਹਿ ਦਿਸ ਤਿਆਗੈ।
ਉਪਰ ਚਰਨ ਤਲੈ ਆਕਾਸ, ਘਟ ਮਹਿ ਸਿੰਧ ਕੀਓ ਪਰਗਾਸ।
ਘਾਟ ਮਹਿ ਇੱਥੇ ਵਿਸਰਾਮ, ਸਿੰਧ ਕੀਓ ਪਰਗਾਸ।
ਐਸਾ ਸਮਰਥ
ਐਸਾ ਸਮਰੱਥ
ਐਸਾ ਸਮਰਥ ਹਰ ਜੀਉ ਆਪ, ਨਿਮਖ ਨਾ ਬਿਸਰੈ ਜੀ ਭਗਤਨ ਕੈ।
ਜੀ ਭਗਤਨ, ਇੱਥੇ ਵਿਸਰਾਮ ਹੈ। ਨਿਮਖ ਨਾ ਬਿਸਰੈ ਜੀ ਭਗਤਨ ਕੈ।
ਨਿਮਖ ਨਾ ਬਿਸਰੈ ਜੀ ਭਗਤਨ ਕੈ। ਆਠ ਪਹਿਰ ਮਨ ਤਾ ਕਉ ਜਾਪ। ਰਹਾਉ। ਪ੍ਰਥਮੇ ਮਾਖਨ ਪਾਛੈ ਦੂਧ, ਮੈਲੂ ਕੀਨੋ ਸਾਬਨ ਸੂਦ।
ਸਾਬੁਨ ਸੂਦ, ਸਾਬੁਨ ਥੋੜਾ ਜਿਹਾ ਕੱਸ ਕੇ ਬੋਲਣਾ, ਔਂਕੜ ਲਾ ਕੇ ਬੱਬੇ ਦੇ, ਸਾਬੁਨ ਸੂਦ।
ਭੈ ਤੇ ਨਿਰਭਉ
ਭੈ ਤੇ
ਭੈ ਤੇ ਨਿਰਭਉ ਡਰਤਾ ਫਿਰੈ, ਹੁੰਦੀ ਕਉ ਅਣਹੁੰਦੀ ਹਿਰੈ। ਦੇਹੀ ਗੁਪਤ ਵਿਦੇਹੀ ਦੀਸੈ, ਸਗਲੇ ਸਾਜ ਕਰਤ ਜਗ ਦੀਸੈ।
ਜਗ ਦੀਸੈ।
ਸਗਲੇ ਸਾਜ ਕਰਤ ਜਗ ਦੀਸੈ। ਠੱਗਣ ਹਾਰ
ਹਾਰ ਨਹੀਂ ਕਹਿਣਾ, ਠੱਗਣ ਹਾਰ।
ਠੱਗਣ ਹਾਰ ਅਣ ਠੱਗਦਾ ਠਾਗੈ।
ਹਾਂਜੀ, ਠੱਗਣ ਹਾਰ ਇੱਥੇ ਵਿਸਰਾਮ ਹੈ। ਆਣ ਠੱਗਦਾ, ਆਣ ਤੇ ਠੱਗਦਾ ਦੇ ਵਿੱਚ ਡੈਸ਼ ਜੀ ਦੇ ਕੇ ਬੋਲਣਾ, ਆਣ ਠੱਗਦਾ ਠੱਗੈ।
ਬਿਨ ਵਖਰ ਫਿਰ ਫਿਰ ਉਠ ਲਾਗੈ। ਸੰਤ ਸਭਾ ਮਿਲ ਕਰੋ ਬਖਿਆਣ, ਸਿਮ੍ਰਿਤ ਸਾਸਤ ਵੇਦ ਪੁਰਾਣ। ਬ੍ਰਹਮ ਵਿਚਾਰ ਵਿਚਾਰੇ ਕੋਇ, ਨਾਨਕ ਤਾ ਕੀ ਪਰਮ ਗਤ ਹੋਇ।
ਰਾਮ ਕਲੀ ਮਹੱਲਾ ਪੰਜਵਾ।
ਜੋ ਤਿਸ ਭਾਵੈ ਸੋ ਥੀਆ। ਸਦਾ ਸਦਾ ਹਰ ਕੀ ਸਰਣਾਈ, ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲਤਰ ਲਖਮੀ ਦਿਸੈ, ਇਨ ਮਹਿ ਕਿਛੂ ਨ ਸੰਗ ਲੀਆ। ਇਹ ਪੁੱਤ ਆਮ ਕਈ ਜ਼ਿਆਦਾ ਪੁੱਤਰ ਹੀ ਕਹਿ ਜਾਂਦੇ ਹਨ। ਪੁੱਤ ਕਲਤਰ ਲਖਮੀ, ਖੱਖੇ ਦੀ ਸਿਹਾਰੀ ਨਾਲ ਉਚਾਰਨ ਕਰਨਾ, ਕਸ ਕੇ ਬੋਲਣਾ। ਪੁੱਤਰ ਕਲਤਰ ਲਖਮੀ ਦੀਸੈ, ਇਨ ਮਹਿ ਕਿਛੂ ਨ ਸੰਗ ਲੀਆ। ਪੁੱਤ ਕਲਤਰ ਲਖਮੀ ਦੀਸੈ, ਇਨ ਮਹਿ ਕਿਛੂ ਨ ਸੰਗ ਲੀਆ। ਬਿਖੈ ਠਗੌਰੀ ਖਾਏ ਪੁਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁਤ ਵਿਗੂਤਾ, ਗਰਭ ਜੋਨ ਮਹਿ ਕਿਰਤ ਪਿਆ। ਪੁਰਬ ਕਮਾਣੇ ਛੋਡਹਿ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੈ ਅਵਰਾ, ਤ੍ਰਿਸ਼ਨ ਨਾ ਬੂਝੈ ਬਹੁਤ ਹਇਆ। ਤ੍ਰਿਸ਼ਨ ਨਾ ਬੂਝੈ, ਬੂਝੈ ਪੋਲਾ ਬੋਲਣਾ, ਬੂਝੈ ਨਹੀਂ ਕਹਿਣਾ, ਬਹੁਤ ਹਇਆ। ਅਸਾਧ ਰੋਗ ਉਪਜਿਆ ਸੰਤ ਦੁਖਨ, ਦੇਹ ਬਿਨਾਸੀ ਮਹਾ ਖਇਆ। ਜਿਨਹਿ ਨਿਵਾਜੇ ਤਿਨਹੀ ਸਾਜੇ, ਆਪੇ ਕੀਨੇ ਸੰਤ ਜਇਆ। ਨਾਨਕ ਦਾਸ ਕੰਠ ਲਾਇ ਰਾਖੇ, ਕਰ ਕਿਰਪਾ ਪਾਰ ਬ੍ਰਹਮ ਮਾਇਆ।
ਰਾਮ ਕਲੀ ਮਹੱਲਾ ਪੰਜਵਾ। ਐਸਾ ਪੂਰਾ ਗੁਰਦੇਵ ਸਹਾਈ।
ਐਸਾ ਪਦ ਤੇ ਵਿਸਰਾਮ ਲਾਉਣਾ ਹੈ। ਐਸਾ ਪੂਰਾ ਗੁਰਦੇਵ ਸਹਾਈ।
ਜਾ ਕਾ ਸਿਮਰਨ ਬਿਰਥਾ ਨ ਜਾਈ। ਰਹਾਉ। ਦਰਸ਼ਨ ਪੇਖਤ ਹੋਏ ਨਿਹਾਲ, ਜਾ ਕੀ ਧੂਰ ਕਾਟੈ ਜਮ ਜਾਲ। ਚਰਨ ਕਮਲ ਚਰਨ ਕਮਲ ਬਸੇ ਮੇਰੇ ਮਨ ਕੇ, ਕਾਰਜ ਸਵਾਰੇ ਸਗਲੇ ਤਨ ਕੇ।
ਬਸੇ।
ਜਾ ਕੈ ਮਸਤਕ।
ਇਹ ਆਪਾਂ ਨਾ ਕਾਰਜ ਬੋਲ ਜਾਂਦੇ ਆ, ਕਾਰਜ ਹੇਠਾਂ ਰਾਰਾ ਲੱਗ ਜਾਂਦਾ, ਕਾਰ ਕਾਰਜ ਕਾਰਜ ਰਾਰਾ ਪੂਰਾ ਬੋਲਣਾ। ਕਾਰਜ ਸਵਾਰੇ ਸਗਲੇ ਤਾਨ ਕੇ।
ਕਾਰਜ ਸਵਾਰੇ ਸਗਲੇ ਤਨ ਕੇ, ਜਾ ਕੈ ਮਸਤਕ ਰਾਖੈ ਹਾਥ। ਪ੍ਰਭ ਮੇਰੋ ਅਨਾਥ ਕੋ ਨਾਥ। ਪਤਿਤ ਉਧਾਰਨ ਕਿਰਪਾ ਨਿਧਾਨ, ਸਦਾ ਸਦਾ ਜਾਈਐ ਕੁਰਬਾਨ।
ਸਦਾ ਸਦਾ ਜਾਈਐ ਕੁਰਬਾਨ।
ਸਦਾ ਸਦਾ ਜਾਈਐ ਕੁਰਬਾਨ। ਨਿਰਮਲ ਮੰਤ ਦੇ ਜਿਸ ਦਾਨ, ਤਜਹਿ ਵਿਕਾਰ ਬਿਨਸੈ ਅਭਿਮਾਨ। ਏਕ ਧਿਆਈਐ ਸਾਧ ਕੈ ਸੰਗ, ਪਾਪ ਬਿਨਾਸੇ ਨਾਮ ਕੈ ਰੰਗ। ਗੁਰ ਪਰਮੇਸ਼ੁਰ ਸਗਲ ਨਿਵਾਸ, ਘਾਟ ਘਾਟ ਰਵ ਰਹਿਆ ਗੁਣ ਤਾਸ। ਦਰਸ ਦੇਹ ਧਾਰੋ ਪ੍ਰਭ ਆਸ। ਨਿਤ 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 ਨਾਨਕ ਚਿਤਵੈ ਸੱਚ ਅਰਦਾਸ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।